ਅੱਜ ਦੇ ਯੁੱਗ ਵੀ ਜਿੱਥੇ ਬੰਦਾ ਬੰਦੇ ਦਾ ਵੈਰੀ ਬਣਿਆ ਹੋਇਆ ਉੱਥੇ ਹੀ ਗੁਰਦਾਸਪੁਰ ਦਾ ਅਜੀਹਾ ਪਰਿਵਾਰ ਹੈ ਜਿਸ ਦਾ ਕੀ 7 ਸਾਲ ਪਹਿਲਾਂ ਲਿਆਂਦੇ ਤੋਤੇ ਦੇ ਇੱਕ ਜੋੜੇ ਨਾਲ ਅਜੀਹਾ ਪਿਆਰ ਪਿਆ ਕਿ ਉਹ ਦੋਨਾਂ ਨੂੰ ਆਪਣੇ ਪਰਿਵਾਰ ਦਾ ਇੱਕ ਹਿੱਸਾ ਸਮਝਣ ਲੱਗ ਪਏ। ਤਾਂ ਬੱਚਿਆਂ ਵਾਂਗ ਉਹਨਾਂ ਦੇ ਨਾਲ ਪਿਆਰ ਕਰਦੇ ਸੀ ਅੱਜ ਇਸ ਜਹਾਨ ਤੋਂ ਦੋਨਾਂ ਦੇ ਜਾਣ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਬੰਦੇ ਦੀ ਮੌਤ ਹੋਣ ਤੋਂ ਬਾਅਦ ਉਹਦੇ ਰੀਤੀ ਰਿਵਾਜ ਕੀਤੇ ਜਾਂਦੇ ਨੇ ਉਹਨਾਂ ਨੇ ਤੋਤਾ ਤੇ ਤੋਤੀ ਦਾ ਵੀ ਉਸੇ ਤਰ੍ਹਾਂ ਹੀ ਰੀਤੀ ਰਿਵਾਜ ਕੀਤਾ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਪਾਠ ਕਰਵਾਇਆ ਅਤੇ ਬਾਅਦ ਵਿੱਚ ਦਸਵੇਂ ਵਾਲੇ ਦਿਨ 300 ਬੰਦੇ ਦੀ ਰੋਟੀ ਦਾ ਵੀ ਪ੍ਰਬੰਧ ਕੀਤਾ ਅਤੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਉਹਨਾਂ ਦੇ ਭੋਗ ਤੇ ਸੱਦੇ ਦੇਖੋ ਇਸ ਦੀ ਇੱਕ ਮੌਕੇ ਦੀਆਂ ਲਾਈਵ ਤਸਵੀਰਾਂ ਇਹ ਛੋਟੇ ਬੱਚੇ ਹੀ ਲੈਂਦੇ ਸੀ ਇਹਾਂ ਦੀ ਅੱਖਾਂ ਵਿੱਚ ਜੜੀਆਂ ਤੇ ਇਹਨਾਂ ਦੇ ਦੁੱਧੋ ਜਿਹੜਾ ਨਿੱਪਣਾ ਪਿਆ ਆ ਕੇ ਕਿੰਤੇ ਪਿਆ ਆ ਕੇ ਜਿਹਨੂੰ ਫੋਲਨ ਪਾਚ ਕੇ ਚਾਣਾ ਦਾ ਉਹਦੇ ਬਾਅਦ ਵੀ ਇਹ ਸਾਡੇ ਘਰ ਗਜਬੀ ਬੜੀ ਸੀ ਇਹ ਸਾਡੇ ਘਰ ਦੇ ਜਿਵੇਂ ਇੱਕ ਰੱਬ ਦਾ ਰੂਪ ਆ ਗਿਆ ਸੀ ਜਿਹੜਾ ਸਾਡੇ ਘਰ ਵਿੱਚ ਇਲਟਰ ਕਰਕੇ ਜਿਹੜੀ ਸਾਡੇ ਘਰ ਚੀਜ਼ ਨਹੀਂ ਸੀ ਉਹ ਵੀ ਸਾਨੂੰ ਦੇ ਗਿਆ ਤੇ ਉਹਦੇ ਕਾਰਨ ਮਨ ਲੇ ਪਹਿਲੇ ਮਿੱਠੂ ਦਾ ਰੱਥ ਹੋ ਗਈ ਉਹਦਾ ਬਾਅਦ ਜੋ ਆਪਣਾ ਰਿਸ਼ਤਦਾਰੀ ਪਣ ਪੜਾਈ ਸਾਰੇ ਸੱਦੇ ਜਿੰਦਾ ਆਮ ਇਨਸਾਨ ਦਾ ਕਰੀਦਾ ਯਾਰ ਉਦਾਂ ਕੀਤਾ ਤੇ ਉਹਦੇ ਬਾਅਦ ਇੱਕ ਮਹੀਨੇ ਬਾਅਦ ਠੀਕ ਉਹ ਪੂਰੀ ਹੋ ਗਈ ਆ ਤੇ ਜਿੱਦਾਂ ਆ ਆ ਮਿੱਠੂ ਦਾ ਕੀਤਾ ਆ ਉਸਾਈਂ ਆਹੀਂ ਇਹਦਾ ਜੋ ਬੰਦੇ ਨਾਲ ਸਾਹਕਤਾ ਹੁੰਦਾ ਨਾ ਉਹ ਹੈ ਕੀਤਾ ਇਹ ਅਹੀਂ ਤੇ ਇਹਨੂੰ ਜਿੱਦਾਂ ਵੀ ਸਾਡੇ ਕੋਲ ਹੁੰਦਾ ਆ ਅਸੀਂ ਇਹਦਾ ਸਰਵਾਰ ਅਸੀਂ ਇਹਦਾ ਪ੍ਰੋਗਰਾਮ ਕਰਨਾ ਕਰ ਕਮੀਆਂ ਹੋਈਆ ਫਿਰ ਇੱਕ ਤੇ ਸਾਨੂੰ ਮਿੱਠਿਆ ਮਹਿਸੂਸ ਹੁੰਦਾ ਵੀ ਉਹ ਕਿਤੇ ਕੋਈ ਰੱਬ ਦਾ ਰੂਪ ਸਾਡੇ ਘਰ ਆ ਕੇ ਰਿਹਾ ਠੀਕ ਆ ਤੇ ਇੱਕ ਦੂਜਾ ਇਹ ਮਹਿਸੂਸ ਹੁੰਦਾ ਵੀ ਉਹ ਸਾਡੇ ਘਰ ਦੇ ਮੈਂਬਰ ਬਣ ਗਏ ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਸਮਝਾਈਓ ਤੇ ਸਾਨੂੰ ਇਹ ਹਮ ਸੂਤ ਹੁੰਦਾ ਤੇ ਸਾਡੇ ਕੋਲ ਕੋਈ ਜੀ ਚੱਲ ਗਿਆ ਜਿੱਦਾਂ ਆ ਬੰਦੇ ਦਾ ਕਾਰੀਦਾਈ ਜਿੱਦਾਂ ਇਨਸਾਨ ਦਾ ਪਾਠ ਰੱਖੀਦਾ ਆ ਦਸਮਾ ਜਿੱਦਾਂ ਦਸਮਾ ਕਰਦਾ ਆ ਆਮ ਰੋਟੀ ਲੋਕਾਂ ਨੂੰ ਫਾਇਦਾ ਆ ਉਸੇ ਤਰ੍ਹਾਂ ਇਹਦਾ ਅਸੀਂ ਪ੍ਰੋਗਰਾਮ ਕੀਤਾ ਆ ਤੇ ਉਦਾਂ ਹੀ ਭੈਣ ਭਰਾ ਸੱਦੇ ਨੇ ਜਿੰਨੇ ਰਿਸ਼ਤੇਦਾਰ ਸੱਦੇ ਨੇ ਸਾਰੇ ਤੋਂ ਆਪਣੇ ਛੋਟਾ ਹੀ 300 ਬੰਦੇ ਆ ਤੇ ਸਾਡੇ ਲੱਗ ਗਿਆ ਮੁੰਡਾ ਉਹਨਾਂ ਨੂੰ ਵੇਚਦਾ ਉਹਨਾਂ ਨੂੰ ਲਿਆ ਲਿਆ ਕਿ ਛੋਟੇ ਛੋਟੇ ਬੱਚੇ ਸੀ ਤੇ ਜਦੋਂ ਲਿਆਂਦੇ ਸੀ ਨਾ ਤੇ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਕਿ ਮੈਂ ਨਾ ਲੈਣਿਆ ਮਿੱਠੂ ਲੈਣਿਆ ਤੋਤੇ ਲੈਣੇ ਤੇ ਇਹ ਕਹਿੰਦੇ ਕਿ ਅਸੀਂ ਨਹੀਂ ਕਦੀ ਰੱਖੇ ਅਸੀਂ ਆਪਣੇ ਘਰ ਚ ਨਹੀਂ ਰੱਖਣੇ ਐਨੇ ਰੱਖਣੇ ਤੇ ਉਹ ਸ਼ਵੇਰ ਤੋਂ ਲੈ ਕੇ ਸ਼ਾਮ ਤੱਕ ਹੱਡੇ ਮਤਲਬ ਚੱਕਰ ਮਾਰਦਾ ਰਿਹਾ ਸਾਡੇ ਘਰ ਦੀਦੀ ਲੈ ਲਓ ਦੀਦੀ ਲੈ ਲਓ ਫਿਰ ਉਸ ਤੋਂ ਬਾਅਦ ਨਾ ਰੱਖ ਲਈ ਤੇ ਸਾਡੇ ਕੋ ਉਹਨੂੰ ਮਤਲਬ ਕੀ ਪੈਸੇ ਦੇਣ ਵਾਸਤੇ ਵੀ ਨਹੀਂ ਫਿਰ ਦੋ ਕੁ ਦਿਨ ਬਾਅਦ ਉਹਨਾਂ ਦੇ ਪੈਸੇ ਹੀ ਦਿੱਤੇ ਫਿਰ ਇਹਨਾਂ ਦਾ ਹੌਸਲੇ ਹਨ ਸਾਡੇ ਕੋ ਪੈਸੇ ਨਹੀਂ ਹਨ ਫਿਰ ਜਦੋਂ ਲਿਆਂਦੇ ਨਾ ਪਤਾ ਲੱਗਦਾ ਸੀ ਚਿੜੀਆਂ ਦੇ ਬੱਚੇ ਆ ਨਾ ਪਤਾ ਲੱਗਦਾ ਸੀ ਕਾਂਵਾ ਦੇ ਬੋਟ ਹੀ ਬਿਲਕੁਲ ਫਿਰ ਜਦੋਂ ਆਏ ਨੂੰ ਥੋੜਾਕ ਦਿਨ ਹੋ ਗਏ ਤੇ ਅਸੀਂ ਤਰਪਾਲਾ ਪਾਈਆਂ ਹੁੰਦੀਆਂ ਸੀ ਫਿਰ ਜਦੋਂ ਥੋੜੇ ਦਿਨ ਹੋ ਗਏ ਉਸ ਤੋਂ 15 ਅੰਕ ਦਿਨ ਬਾਅਦ ਜਿਹੜੇ ਸਾਡੇ ਨਾ ਦਿਨ ਬਦਲਣਾ ਸ਼ੁਰੂ ਹੋ ਗਏ ਗਰਾਂਟ ਪੈ ਗਈ ਸਾਡੀ ਫਿਰ ਸਾਡੇ ਡੈਡੀ ਦਾ ਮਤਲਬ ਫੋਨ ਆ ਗਿਆ ਉਹਨਾਂ ਦਾ ਕੀ ਪੈਸੇ ਤੁਹਾਡੇ ਪਾਸ ਤੇ ਆ ਫਿਰ ਹਨ ਨੂੰ ਵੀ ਪੈਸੇ ਮਿਲ ਗਏ ਫਿਰ ਅਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਘਰ ਦੀ ਤਿਆਰੀ ਕਰ ਲਈ ਇਹ ਬਹੁਤ ਹੀ ਜ਼ਿਆਦਾ ਲੱਕੀ ਸੀ ਫਿਰ 15 ਦਿਨ ਦੇ ਵਿੱਚ ਘਰ ਸਾਡਾ ਬਣ ਗਿਆ ਫਿਰ ਉਹਨਾਂ ਨੇ ਸਾਨੂੰ ਅੰਨਾ ਕੇ ਦਿੱਤਾ ਨਾ ਕਿ ਹੱਦ ਤੋਂ ਜ਼ਿਆਦਾ ਦਿੱਤਾ ਆ ਬਹੁਤ ਹੀ ਲੱਕੀਓ ਤੇ ਸਾਨੂੰ ਜਿੱਦਾਂ ਨਾ ਕੋਈ ਰੂਹਾਂ ਹੀ ਪਰਮਾਤਮਾ ਦੀਆਂ ਜਦੋਂ ਮੈਂ ਕਹਿਣਾ ਨਾ ਕਿ ਮਿੱਠੂ ਅਹੀਂ ਤੁਹਾਨੂੰ ਥੋ ਲੈ ਕੇ ਆਇਆ ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆ ਤੇ ਕਹਿਣਾ ਕਿਸ ਤਰ੍ਹਾਂ ਕਰੋ ਤੇ ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਵੀ ਅਹੀਂ ਅੱਧਾ ਚੋਲੀ ਚ ਪਾਈ ਦੇ ਤੇ ਮੈਂ ਮੂਲ ਮੰਤਰ ਸੁਣਾਇਆ ਉਹ ਗੁਰੂ ਰਾਮਦਾਸ ਜੀ ਦੇ ਮੋਬਾਈਲ ਨਾਲ ਮੋਬਾਈਲ ਤੇ ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਰਲਾਇਆ ਮਹਾ ਮਿੱਠੀ ਐ ਸੁਣ ਤੇ ਮਿੱਠੀ ਉਹਨਾਂ ਨੂੰ ਮਿੱਠੀ ਵੀ ਤੇ ਮਿੱਠਾ ਵੀ ਦੋਨਾਂ ਨੂੰ ਸੁਣਾਏ ਉਹਨਾਂ ਦਾ ਗੰਗਾ ਜਲ ਹੈ ਘਰ ਚ ਰੱਖਿਆ ਮੈਂ ਬੜਾ ਮੰਨੀ ਗੁਰ ਰਾਮਦਾਸ ਜੀ ਨੂੰ ਮੈਂ ਕਹਣਾ ਮਿੱਠੂ ਤਾਂ ਮੈਂ ਉੱਥੋਂ ਲੈ ਕੇ ਆਈ ਸੀ ਗੁਰ ਰਾਮਦਾਸ ਜੀ ਦੇ ਘਰੋਂ ਲੈ ਕੇ ਆਈ ਆਪਣੇ ਕਾਕੇ ਉੱਥੋਂ ਲਿਆਂਦੇ ਸੀ ਫਿਰ ਇਹਨਾਂ ਨੇ ਕੀ ਕੀਤਾ ਵੀ ਜਦੋਂ ਡੈਥ ਹੋਣੀ ਸੀ ਇਹਨਾਂ ਦੀ ਉਦੋਂ ਵੀ ਇਹਨਾਂ ਦੇ ਮੂੰਹ ਚ ਮੱਝਲ ਪਾਇਆ ਆ ਸਾਰਾ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ ਜਦੋਂ ਸ਼ਾਮ ਜਦੋਂ ਮੇਰੀ ਮਿੱਠੀ ਨੇ ਅਦਾ ਹੋਣਾ ਇਹਨਾਂ ਮੈਂ ਮਿੱਠੀ ਤੂੰ ਅੱਜ ਨਾ ਮੈਨੂੰ ਛੱਡ ਕੇ ਚੱਲ ਜਾਣਾ ਤੇ ਉਦੋਂ ਉਹਨਾਂ ਨੇ ਟਾਲ ਹੋ ਕੇ ਮੇਰੀ ਗੋਦੀ ਦੇ ਵਿੱਚ ਹੀ ਗੋਦੀ ਚ ਫੇਰ ਆਕੇ ਨਾ ਹੌਲੀ ਹੌਲੀ ਇੱਥੇ ਬੈਗ ਮਿੰਨੇ ਕਹਿੰਦੀ ਨਾ ਲੋ ਮੇਰੇ ਸਾਰੇ ਆਪਣੇ ਜੀਵ ਦੇ ਨਾਲ ਆਥਰੂ ਚੱਟੇ ਮੇਰੇ ਮੂੰਹ ਚ ਮੂੰਹ ਪਾਤਾ ਕਹਿੰਦੀ ਨਾ ਲੋ ਮੇਰਾ ਪ੍ਰਾਸ ਨੂੰ ਕਹਿੰਦਾ ਮਿੱਠੀ ਮਰ ਕੋ ਆ ਉਹਨੇ ਕਹਿੰਦੀ ਨਾ ਦੀਦੀ ਲੁੰਦੀ ਆ ਨਾ ਕਹਦਾ ਜਿੱਦਾਂ ਮਤਲਬ ਬਿਸਤਰਾ ਚ ਰਹਿੰਦਾ ਸੀ ਉਹਨਾਂ ਨੂੰ ਥੱਲੇ ਤੁਰਨਾ ਵੀ ਨਹੀਂ ਆਂਦਾ ਐਨੇ ਕੀ ਪਿਆਰੇ ਅਹੀਂ ਲੱਡਲੇ ਰਖੇ ਦੇ ਸੀ ਉਹ ਕੋਈ ਰੂਹਾਂ ਸਾਡੇ ਘਰ ਆਈਆਂ ਸੀ ਮਾਲਕ ਨੇ ਭੇਜੇ ਸਾਡੀ ਗਰੀਬੀ ਦੂਰ ਹੋਈ ਉਹਨਾਂ ਦੇ ਨਾਲ ਹੀ ਸਾਡੀ ਗਰੀਬੀ ਦੂਰ ਹੋਈ ਆ ਹੁਣ ਨਹੀਂ ਉਹਨਾਂ ਦਾ ਰੀਤੀ ਰਿਵਾਜ ਇਸ ਤਰ੍ਹਾਂ ਕਰਨਦੇ ਆ ਕਿ ਪਹਿਲਾਂ ਮਿੱਠੂ ਮਰਾਦਾ ਹੋਇਆ ਸੀ ਉਹਨੂੰ ਵੀ ਅਹੀਂ ਨਵਾਇਆ ਧਵਾਇਆ ਗੁਰਦੁਆਰੇ ਸਾਹਿਬ ਦਾ ਪ੍ਰਸ਼ਾਦ ਖਾਂਦੇ ਹੀ ਸੇਰੇ ਸ਼ਾਮੀ ਉਹਨਾਂ ਦੀ ਸ਼ੁਰੂਆਤ ਪ੍ਰਸ਼ਾਦ ਤੋਂ ਹੁੰਦੀ ਹੀ ਫਿਰ ਜੋ ਗੁਰਦੁਆਰੇ ਸਾਹਿਬ ਪਾਠ ਹੁੰਦਾ ਹੈ ਨਾ ਇੱਕ ਲੱਤ ਦੇ ਭਾਰ ਖੜੋ ਕੇ ਨਾ ਮੇਰਾ ਮਿੱਠੂ ਪਾਠ ਸੁੰਦਾ ਹੀ ਪੂਰਾ ਜਦੋਂ ਬਾਬਾ ਜੀ ਦਾ ਭੋਗ ਪੈ ਜੇ ਨਾ ਸਾਡੇ ਲਾਗੇ ਗੁਰਦੁਆਰਾ ਸਾਹਿਬ ਆ ਜਦੋਂ ਭੋਗ ਪੈ ਜੇ ਨਾ ਫਿਰ ਉਹਨੇ ਮਿੱਠੂ ਮੇਰੇ ਨਾਲ ਦਰਾਂ ਨਾ ਫਿਰ ਉਹਨੇ ਰੋਟੀ ਖਾਣੀ ਆ ਰੋਟੀ ਉਹਨਾਂ ਨੇ ਸਾਡੇ ਨਾਲ ਖਾਣੀ ਆ ਲੱਗ ਨਹੀਂ ਖਾਂਦੇ ਉਹਨਾਂ ਦਾ ਹੌਸ ਲੈ ਜਾਂਦਾ ਹੀ ਉਹ ਹੌਸ ਚ ਨਹੀਂ ਵੜਦੇ ਹੁੰਦੇ ਈ ਦਾ ਧਵਾਈ ਦਾ ਉਹਨਾਂ ਦਾ ਕੱਪੜਾ ਸੁਚਾ ਲੈ ਜਾਂਦਾ ਉਹ ਚ ਹੀ ਆਪਣੇ ਘਰ ਹੀ ਦਫਨਾਇਆ ਉਹਨੂੰ ਫਿਰ ਅਹੀਂ ਉਸ ਤੋਂ ਬਾਅਦ ਜਿਹਦਾ 10 ਦਿਨ ਮਤਲਬ ਕਿਸੇ ਦੀ ਪਾਂਦੇ ਕੋਈ ਇਨਸਾਨ ਇਦਾਂ ਹੋ ਜੇ ਚੀਜ਼ ਫਿਰ ਅਹੀਂ ਜਦੋਂ ਮਿੱਠੇ ਨੂੰ ਦਬਾਇਆ ਸੀ ਆਪਣੇ ਘਰ ਹੀ ਉੱਥੇ ਅਸੀਂ ਦੁੱਧ 10 ਦਿਨ ਸਿਰੇ ਸ਼ਾਮੀ ਪਾਇਆ ਫਿਰ ਜਿਹਦਾ ਕੋਈ ਜਾਨਵਰਾਂ ਨੂੰ ਉਹਨਾਂ ਦੇ ਨਾਂ ਦੀ ਚੀਜ਼ ਹਾਂ ਫਿਰ ਉਹ ਮਿੱਠੂ ਦਾ ਅਸੀਂ ਚੌਥਾ ਕੀਤਾ ਅਰਦਾਸ ਗੁਰਦੁਆਰਾ ਸਾਹਿਬ ਕਰਵਾਈ ਚੌਥਾ ਕੀਤਾ ਸੀ ਫਿਰ ਉਸ ਤੋਂ ਬਾਅਦ ਮਿੱਠੂ ਦਾ ਵੀ ਅਸੀਂ ਦਸ ਦਿਨ ਦਾ ਭੋਗ ਪਾਇਆ ਸੀ ਗੁਰਦ ਆ ਅਸੀਂ ਦਸਵਾ ਕੀਤਾ ਤੇ ਅੱਜ ਮੇਰੀ ਮਿੱਠੀ ਦਾ ਦਸਵਾ ਤੇ ਮਿੱਠੀ ਵੀ ਅਸੀਂ ਐਨ ਹੀ ਸੋਚਿਆ ਕਿ ਜਾਨਵਾਰਾਂ ਤੇ ਪਿੰਜਰੇ ਚ ਰੱਖ ਦੋ ਇਹਨਾਂ ਦੀ ਜਾਨ ਨਿਕਲ ਜੇ ਕਿਨਾ ਆਪਣੀ ਜਾਨ ਤੋਂ ਵੱਧ ਅਸੀਂ ਸਾਰੇ ਜਣਿਆਂ ਨੇ ਲਾਗੇ ਬੈ ਕੇ ਪਾਠ ਕੀਤਾ ਗੁਰੂ ਰਾਮਦਾਸ ਜੀ ਦਾ ਮੂਲ ਮੰਤਰ ਸੁناਈ ਮੋਬਾਈਲ ਤੇ ਉਹਨੂੰ ਉਹਨੂੰ ਮੱਥਾ ਟੇਕਿਆ ਮੇਰੀ ਮਿੱਠੀ ਨੇ ਜਦੋਂ ਗਈ ਆ ਪੂਰੇ ਮੁੱਲੇ ਰੋਟੀ ਕੀਤੀ ਹੁਣ ਹਾਂ ਪੂਰੇ ਮੁੱਲੇ ਦੀ 300 ਬੰਦੇ ਦੀ ਰੋਟੀ ਹਾਂਜੀ ਹਲਵਾਈ ਲੱਗੇデア 300 ਬੰਦੇ ਦੀ ਰੋਟੀ ਤੇ ਇਹ ਸਾਲ ਤੋਂ ਬਾਅਦ ਅਜੇ ਵੀ ਬਰੀ ਨਾ ਜੋ ਵੀ ਸਾਰਾ ਹੀ ਕਰਨਾ ਜਿੰਨੇ ਤਾਂ ਸਾਡੇ ਸਾਥ ਚੱਲਣਗੇ ਨਾ ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ